ਹਲਕਾ ਜਗਰਾਓਂ ਦੇ ਪਿੰਡ ਝੋਰੜਾਂ ਵਿਖੇ ਘਰ ਵਿੱਚ ਵੜ ਕੇ ਕੀਤਾ ਗੁੰਡਾਗਰਦੀ ਦਾ ਨੰਗਾ ਨਾਚ, ਕਿਵੇਂ ਕੋਠੀ ਤੇ ਗੱਡੀ ਦੇ ਸਾਰੇ ਖਲੜੇ ਪਾਏ। ਪੰਜਾਬ ਵਿੱਚੋਂ ਅਮਨ ਕਾਨੂੰਨ ਖਤਮ ਹੁੰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਪੰਜਾਬ ਦੀ ਸਥਿਤੀ ਇਹੋ ਜਿਹੀ ਬਣ ਚੁੱਕੀ ਹੈ ਜਿੱਥੇ ਕਿ ਘਰ ਵਿੱਚ ਵੜ ਕੇ ਸ਼ਰੇਆਮ ਲੁੱਟਾਂ ਖੋਹਾਂ ਤੇ ਗੁੰਡਾਗਰਦੀ ਹੋ ਰਹੀ ਹੈ। ਪੰਜਾਬ ਦਾ ਮਾਹੌਲ ਦਿਨੋਂ ਦਿਨ ਖਰਾਬ ਹੁੰਦਾ ਜਾ ਰਿਹਾ ਹੈ। ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਇਹੋ ਜਿਹੇ ਗੰ ਵੀਰੇ, ਕੀ ਗੱਲ ਹੋਈ? ਤੁਸੀਂ ਅੱਜ ਹਸਪੀਟਲ ਦੇ ਵਿੱਚ ਦਾਖਲ ਹੋਏ ਹੋ, ਕੀ ਕਾਰਨ ਆ?
ਵੀਰ ਜੀ, ਮੇਰੇ ਨਾਲ ਬਹੁਤ ਕੁਛ ਅੱਜ ਅੰਦਰ ਉਹਨਾਂ ਨੇ ਕੁੱਟਮਾਰ ਕੀਤੀ ਵੀਰ ਜੀ, ਅੰਦਰ ਹੀ ਆ ਵੜੇ, ਮੈਨੂੰ ਉਹਨਾਂ ਨੇ ਫੜ ਲਿਆ। ਹਾਏ।
ਕੁੱਟਿਆ ਕਿਹਨਾਂ ਨੇ ਆ? ਕੀ ਕਾਰਨ ਸੀ? ਕੀ ਗੱਲ ਹੋਈ? ਕਿਉਂ ਅੰਦਰ ਵੜੇ ਗਏ ਉਹ?
ਵੀਰ ਜੀ, ਉਹ ਮੋਟਰ ਦਾ ਹੀ ਰੌਲਾ ਚੱਲ ਰਿਹਾ ਸੀ। ਮੋਟਰ ਉਹਨਾਂ ਨੇ ਬਾਬਾ ਜੀ ਨੇ ਲਵਾ ਕੇ ਦਿੱਤੀ ਸੀ, ਮੋਟਰ ਦਾ ਹੀ ਰੌਲਾ ਸੀ। ਅਣਪਛਾਤੇ ਬੰਦੇ ਲੈ ਕੇ ਘਰੇ ਵੜ ਗਏ ਅੰਦਰ।
ਅਣਪਛਾਤੇ ਕਿੰਨੇ ਜਾਣੇ ਸੀ ਉਹ?
ਹੈਗੇ ਸੀ ਵੀਰ ਜੀ ਵੀਹ ਪੱਚੀ ਜਣੇ।
ਕੌਣ ਸੀਗੇ ਜਿਹੜੇ ਅੰਦਰ ਵੜੇ ਸੀ ਉਹ?
ਮ- ਉਹ ਦੂਸਰੇ ਮੁੰਡੇ ਨਹੀਂ ਵੀਰ ਜੀ ਮੈਂ ਪਛਾਣ ਰਹੀ ਹੈਗੀ, ਇੱਕ ਮੁੰਡਾ ਸੀ ਉਹ ਮ- ਕਾਲੀ।
ਜਸਕਰਨ ਜਸਕਰਨ ਸਿੰਘ ਕਾਲੀ।
ਕਾਲੀ ਕਾਲੀ ਕਹਿੰਦੇ ਆ ਵੀਰ ਜੀ, ਮੈਂ ਤਾਂ ਇੰਨਾ ਹੀ ਜਾਣਦੀ ਹਾਂ ਵੀਰ ਜੀ, ਉਹ ਉਧਰੋਂ ਮਾਝੀਆਂ ਸਿੱਖਾਂ ਦਾ ਮੁੰਡਾ ਸੀ।
ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਮੈਂ ਨਾ ਜੀ ਸੂਬੇਦਾਰ ਗੁਰਸੇਵਕ ਸਿੰਘ, ਰਿਟਾਇਰਡ ਜੀ।
ਤੇ ਜਿਹੜੀ ਲੜਾਈ ਹੋਈ ਆ, ਉਹਦਾ ਕੀ ਕਾਰਨ ਸੀ? ਕੌਣ ਸੀ ਬੰਦੇ? ਉਹਨਾਂ ਬਾਰੇ ਜਾਣਕਾਰੀ ਦਿਓ।
ਇਹ ਇਹ ਮੇਰੇ ਚਾਚੇ ਦੇ ਮੁੰਡੇ ਨਾਲ ਪਹਿਲਾਂ ਇਹਨਾਂ ਨੂੰ ਧਮਕੀਆਂ ਮਿਲਦੀਆਂ ਸੀ। ਇਹ ਜੀ ਉਹਨਾਂ ਨੂੰ ਚਲੇ ਗਏ। ਅਹ ਉਹ ਜਦੋਂ ਧਮਕੀਆਂ ਮਿਲਦੀਆਂ, ਇਹਨਾਂ ਨੇ ਥਾਣੇ 'ਚ ਰਿਪੋਰਟ ਦੇਤੀ। ਮੇਰੇ ਚਾਚੇ ਦੇ- ਮੇਰਾ ਪਿੰਡ ਜੀ ਝੋਰੜਾਂ।
ਤੁਹਾਡਾ ਪਿੰਡ ਹੈ ਕਿਹੜਾ? ਅੱਛਾ ਜੀ।
ਹਾਂਜੀ, ਤੇ ਉੱਥੋਂ ਉੱਥੋਂ ਇਹ ਆ ਕੇ ਸਾਡੇ ਘਰੇ ਚ ਆ ਕੇ ਬਹਿ ਗਏ ਤੇ ਇਹ ਉਨ- ਉਹਨੂੰ ਮਾਰਨ ਵਾਸਤੇ ਮੇਰੇ ਚਾਚੇ ਦੇ ਮੁੰਡੇ ਨੂੰ ਆਏ ਸੀ।
ਇਹਨਾਂ ਦੀ ਕੋਈ ਪਹਿਲਾਂ ਲਾਗ ਡਾਟ ਚੱਲਦੀ ਹੈ ਕੋਈ?
ਪਹਿਲਾਂ ਇਹ ਆਪਸ ਵਿੱਚ ਉਹ ਮੁੰਡਾ ਇਹਨੂੰ ਧਮਕੀਆਂ ਦਿੰਦਾ ਸੀ।
ਧਮਕੀ ਦੇਣ ਦਾ ਕਾਰਨ?
ਕਾਰਨ ਜੀ ਉਹ ਪ- ਉਹਨਾਂ ਦੇ ਕੋਈ ਪਾਣੀ ਹੁਣ ਦੀ ਮੋਟਰ ਜਿਹੜੀ ਲਵਾਈ ਸੀਗੀ, ਉਹ ਕਹਿੰਦੇ ਪਾਣੀ ਨਹੀਂ ਦੇਣਾ ਸੀ।
ਮੋਟਰ ਸਾਂਝੀ ਹੈ ਤੁਹਾਡੀ?
ਮੋਟਰ ਸਾਡੀ ਸਾਂਝੀ ਨਹੀਂ ਸੀਗੀ, ਇਹ ਬਾਬਿਆਂ ਨੇ ਲਵਾਈ ਸੀ ਮੋਟਰ ਇਹਨਾਂ ਦੀ ਕੋਈ। ਇਹਨਾਂ ਦੀ ਆਪਸ ਵਿੱਚ।
ਮੋਟਰ ਗਲੀ 'ਚ ਲੱਗੀ ਆ ਜਾਂ ਮਤਲਬ ਕਿਸੇ ਦੇ ਘਰ 'ਚ ਲੱਗੀ ਆ?
ਉਹਨਾਂ ਦੀ- ਉਹਨਾਂ ਦੇ ਗ- ਗਲੀ 'ਚ ਲੱਗੀ ਹੋਈ ਹੈ ਜੀ।
ਉਹਨਾਂ ਦੇ ਗਲੀ 'ਚ ਲੱਗੀ ਆ। ਪਾਣੀ ਤੁਹਾਡਾ ਉਧਰੋਂ ਆਉਂਦਾ?
ਨਹੀਂ, ਪਾਣੀ ਤਾਂ ਉਹਨਾਂ ਵਿੱਚ ਲੈਬ ਨਹੀਂ ਹੈ ਜੀ, ਪਾਣੀ ਦਿੱਤਾ ਵੀ ਨਹੀਂ, ਉਹ ਤਾਂ ਕਹਿੰਦੇ ਸੀਗੇ। ਉਹਨਾਂ ਦਾ ਤਾਂ ਕੋਈ ਚੱਕਰ ਨਹੀਂ।
ਫਿਰ ਮੋਟਰ ਦਾ ਕੀ ਰੌਲਾ ਪੈ ਗਿਆ ਜਿਹੜਾ ਜਿਹੜਾ ਉਹਨਾਂ ਨੂੰ ਘਰੇ ਆ ਕੇ ਕੁੱਟਮਾਰ ਕਰਨੀ ਪਈ?
ਇਹ ਤਾਂ ਮੋਟਰ ਦਾ ਪਹਿਲਾਂ ਉਹਨਾਂ ਦਾ ਉਹ ਇਹ ਪਹਿਲਾਂ ਦਾ ਇਹ ਪਾਣੀ ਦਾ ਪਹਿਲਾਂ ਵੀ ਇਹਨਾਂ ਨੇ ਰਿਪੋਰਟ ਲਿਖਾਈ ਸੀਗੀ ਜੀ।
ਕਾਦੀ?
ਬਈ ਪਾਣੀ ਨਹੀਂ ਦੇਣਾ। ਮੁੜ ਕੇ ਚਲ ਠੀਕ ਹੈ, ਨਹੀਂ ਪਾਣੀ ਦਿੱਤਾ। ਇਹ ਕਹਿੰਦੇ ਵੀ ਸਾਨੂੰ ਇਹ ਜਾਂ ਸਾਨੂੰ ਇਹ ਜੇ ਥਾਣੇ 'ਚ ਜਾਂਦੇ ਰਹੇ ਤੇ- ਤੇ ਮੁੜ ਕੇ ਅ, ਕੋਈ ਆਇਆ ਨਹੀਂ ਜੀ ਉੱਥੇ। ਤੇ ਜਦੋਂ ਇਹਨਾਂ ਨੇ ਇਹ ਜਾਣ ਤੋਂ ਬਾਅਦ ਦੇ ਵਿੱਚ ਹੁਣ ਜਦੋਂ ਹੋਏ ਹੋਏ ਆ ਇਹ ਇਹ ਧਮਕੀਆਂ ਦਿੰਦਾ ਸੀਗਾ ਇਹਨੂੰ ਕੁੱਟਣ ਨੂੰ, ਦਾਤੀ ਚੱਕੀ ਫਿਰਦਾ ਸੀਗਾ। ਇਹ ਕਹਿੰਦਾ ਇਹਦੇ ਜਸਕਰਨ ਸਿੰਘ।
ਕੀ ਨਾਮ ਆ ਉਸ ਬੰਦੇ ਦਾ? ਉਹ ਵੀ ਤੁਹਾਡੇ ਪਿੰਡ ਦਾ ਹੀ ਹੈ?
ਹਾਂਜੀ। ਤੇ ਉਹ ਉਹ ਤਾਂ ਦਾਤੀਆਂ ਚੱਕੀ ਫਿਰਦਾ ਸੀ ਤੇ ਇਹਨੂੰ ਮਾਰਦਾ। ਇਹ- ਇਹਨਾਂ ਨੇ ਆਪਣਾ ਬਚਾਅ ਵਾਸਤੇ ਅੰਦਰ ਵੜ ਗਏ। ਉਦੋਂ ਬਾਅਦ ਦੇ ਵਿੱਚ ਇਹਨਾਂ ਨੇ ਦੂਜੇ ਦਿਨ ਜਾ ਕੇ ਥਾਣੇ ਰਿਪੋਰਟ ਦੇਤੀ। ਥਾਣੇ ਰਿਪੋਰਟ ਪਰ ਲਿਖ ਕੇ ਦਿੱਤੀ ਤਾਂ ਉਦੋਂ ਬਾਅਦ ਜਦੋਂ ਵਾਪਸ ਆਏ ਤਾਂ ਆਉਂਦੇ ਨੂੰ ਇਹ ਸਾਡੇ ਘਰੇ ਪਿੱਛੇ ਜਦੋਂ ਆਇਆ ਤੇ ਉਦੋਂ ਪਿ- ਪਿੱਛੇ ਪਿੱਛੇ ਬੰਦੇ ਲੈ ਕੇ ਜੀ ਵੀਹ ਪੱਚੀ ਪੱਚੀ ਬੰਦੇ ਲੈ ਕੇ ਵੜ ਗਏ ਇਹ ਤੇ ਇਹਨਾਂ ਨੂੰ ਕੁੱਟਮਾਰ ਕੀਤੀ, ਸਾਡਾ ਸਾਰੇ ਸਾਰੇ ਘਰ ਦਾ ਭੰਨ ਤੋੜ ਕੀਤੀ।
ਤੁਸੀਂ ਉਦੋਂ ਕਿੱਥੇ ਸੀ?
ਮੈਂ ਉਦੋਂ ਆਪਣੇ ਸਕੂਲ ਦੇ ਵਿੱਚ ਸੀ, ਮੈਂ ਕੈਂਪਸ ਮੈਨੇਜਰ ਦੀ ਡਿਊਟੀ ਕਰ ਰਿਹਾ ਸੀਨੀਅਰ ਸੈਕੰਡਰੀ ਸਕੂਲ ਝੋਰੜਾਂ ਦੇ ਵਿੱਚ।
ਜਦੋਂ ਬੀਬੀ ਉਹ ਘਰੇ ਆਏ ਆ, ਤੁਸੀਂ ਦੱਸੋ ਵੀ ਉਦੋਂ ਤੁਸੀਂ ਇਕੱਲੇ ਸੀ ਘਰੇ?
ਨਹੀਂ, ਮੇਰੇ ਮਤਲਬ ਮੈਂ ਉਸ ਪਹਿਲਾਂ ਘਰੇ ਇਕੱਲੀ ਸੀ ਵੀ ਮਤਲਬ ਇਹ ਆਏ ਆ, ਬਾਹਰ ਖੁੱਲ੍ਹਾ ਸੀ, ਇਹ ਅੰਦਰ ਆ ਗਏ, ਅੰਦਰ ਆ ਕੇ ਇਹ ਬਹਿ ਗਏ ਆ, ਮਗਰ ਹੀ ਉਹ ਆ ਵੜੇ ਆ।
ਫਿਰ
ਮੈਂ ਰਸੋਈ 'ਚ ਰੋਟੀ ਲਾ ਰਹੀ ਸੀ ਅਤੇ ਮੁੜ ਕੇ ਮੈਨੂੰ ਉੱਥੇ ਹੀ ਰਸੋਈ 'ਚ ਹੀ ਉਹਨਾਂ ਨੇ ਸੱਟ ਲਏ।
ਜਦੋਂ ਤੁਹਾਡੇ ਘਰੇ ਆਏ ਆ, ਤੁਸੀਂ ਪੁਲਿਸ ਨੂੰ ਕੰਪਲੇਂਟ ਪਾਈ? ਉਦੋਂ ਫੋਨ ਕੀਤਾ ਪੁਲਿਸ ਨੂੰ?
ਹਾਂਜੀ, ਮੈਂ ਸੌ ਨੰਬਰ ਤੇ ਕੀਤਾ ਜੀ, ਇਹਨਾਂ ਨੂੰ ਤਾਂ ਕੀਤਾ ਨਹੀਂ।
ਹਾਂਜੀ ਹਾਂਜੀ ਕਰਤਾ ਸੀ ਜੀ।
ਮੈਂ ਮੈਂ ਇਹਨਾਂ ਨੇ ਮੈਨੂੰ ਦੱਸਿਆ, ਮੈਂ ਜਦ ਬਾਹਰ ਸੀਗਾ, ਮੈਂ ਉਸ ਟਾਈਮ ਸੌ ਨੰਬਰ ਤੇ ਫੋਨ ਲਾਇਆ ਜੀ। ਫੋਨ ਲਾਇਆ ਤੇ ਅੱਗੇ ਸੌ ਨੰਬਰ ਵਾਲਿਆਂ ਨੇ ਅਮ, ਅਮ, ਕਾਫੀ ਦੇਰ ਬਾਅਦ ਚੱਕਿਆ। ਜਦੋਂ ਚੱਕਿਆ ਫੋਨ, ਉਹ ਤੋਂ ਬਾਅਦ ਦੇ ਵਿੱਚ ਉਹਨਾਂ ਦੀ ਪੰਦਰਾਂ ਮਿੰਟ ਬਾਅਦ ਰਿਪਲਾਈ ਆਈ। ਕੋਈ ਇੱਕ ਘੰਟੇ ਬਾਅਦ ਆ ਪਹੁੰਚੀ ਜੀ।
ਪੁਲਿਸ ਤੁਹਾਡੇ ਕੋਲੇ ਪਹੁੰਚੀ ਬਾਅਦ 'ਚ ਉਦੋਂ ਹੀ? ਆ ਕੇ ਮੌਕਾ ਦੇਖਿਆ ਉਹਨਾਂ ਨੇ?
ਹਾਂਜੀ, ਮੌਕਾ ਆ ਆ ਕੇ ਮੌਕਾ ਦੇਖਿਆ ਉਹਨਾਂ ਨੇ, ਸਾਰੀ ਵੀਡੀਓਗ੍ਰਾਫੀ ਕੀਤੀ ਆ ਸਾਰੇ। ਉਦੋਂ ਨੂੰ ਉਹ ਚਲੇ ਗਏ ਸੀ ਸਾਰੇ।
ਕਿੰਨਾ ਤੁਹਾਡਾ ਨੁਕਸਾਨ ਹੋਇਆ?
ਸਾਡਾ ਜੀ ਅ, ਮੇਰੀ ਗੱਡੀ ਭੰਨ ਦਿੱਤੀ, ਮੇਰਾ ਘਰ ਦਾ ਪੂਰਾ ਫਰਨੀਚਰ ਪੂਰਾ, ਅ, ਸ਼ੀਸ਼ੇ ਸਾਰੇ, ਬਾਰੀਆਂ, ਸਭ ਕੁਝ ਭੰਨ ਦਿੱਤਾ ਜੀ। ਤੇ ਨਾਲ ਮੋਟਰਸਾਈਕਲ ਇਹਨਾਂ ਦਾ, ਨਾਲ ਇਨਵਰਟਰ, ਸਾਰਾ ਕੁਝ ਘਰ ਦਾ ਸਾਰਾ ਜੀ ਸਾਰਾ ਦਾ ਸੱਤਿਆਨਾਸ਼ ਕਰ ਦਿੱਤਾ ਜੀ। ਸਾਰਾ ਦਾ ਸਾਰਾ ਹੀ ਘਰ ਉਜਾੜ ਕੇ ਰੱਖ ਦਿੱਤਾ ਜੀ ਉਹਨਾਂ ਨੇ।
ਤੁਹਾਡੀ ਤੁਹਾਡੀ ਜਿਹੜੀ ਲੜਾਈ ਹੋਈ ਆ, ਕਿਉਂ ਹੋਈ ਆ ਜੀ? ਕੀ ਕਾਰਨ ਸੀ ਇਹਦਾ?
ਇਹਦਾ ਕਾਰਨ ਇਹੀ ਸੀਗਾ ਜੀ, ਜਿਹੜੀ ਪਾਣੀ ਦੀ ਮੋਟਰ ਲੱਗੀ ਆ, ਸ ਸਮਰਸੀਬਲ ਮੋਟਰ ਲੱਗੀ ਆ ਅਤੇ ਉਹ ਨਾ ਸਾਂਝੀ ਲੱਗੀ ਆ, ਬਾਬਾ ਗੁਰਜੀਤ ਸਿੰਘ ਨੇ ਸੇਵਾ ਕਰਵਾਈ ਸੀਗੀ ਅਤੇ ਮੈਂ ਸਾਰਿਆਂ ਤੋਂ ਪਰਮਿਸ਼ਨ ਲਈ ਸੀਗੀ ਅਤੇ ਸਾਰਿਆਂ ਤੋਂ ਪਰਮਿਸ਼ਨ ਲੈ ਕੇ ਇਸ ਤੋਂ ਬਾਅਦ ਵਿੱਚ ਮੈਂ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਸੀਗੀ ਵੀ ਤੁਸੀਂ ਆਪਣੀ ਤਾਰ ਮਿਣ ਕੇ ਪਾ ਲਓ, ਜੇ ਤੁਹਾਨੂੰ ਕੋਈ ਪ੍ਰੋਬਲਮ ਆਈ ਜਾਂ ਕੋਈ ਕਿਹਾ ਕਿਸੇ ਨੇ ਕੁਛ ਕਿਹਾ ਤਾਂ ਸਾਨੂੰ ਆ ਕੇ ਦੱਸਿਓ।
ਹਾਂ ਹਾਂ ਜੀ।
ਜਦੋਂ ਅਸੀਂ ਉਹਨਾਂ ਨੂੰ ਦੱਸਿਆ, ਉਹਨਾਂ ਮੈਂਬਰਾਂ ਨੂੰ ਦੱਸਿਆ, ਤਾਂ ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ, ਕਿਉਂਕਿ ਇਹਨਾਂ ਨੇ ਉਹਨਾਂ ਨੂੰ ਇੰਨਾ ਯਾਨੀ ਕਿ ਭੜਕਾ ਦਿੱਤਾ ਸੀਗਾ ਕਿ ਵੀ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕਰੀ। ਅਤੇ ਇਸ ਤੋਂ ਬਾਅਦ ਵਿੱਚ ਉਹ ਉਹ
ਤੁਹਾਡੇ ਪੰਚਾਇਤ ਮੈਂਬਰਾਂ ਨੇ?
ਨਹੀਂ, ਆਪਣੇ ਪੰਚਾਇਤ ਮੈਂਬਰਾਂ ਨੂੰ ਵੀ ਕਿਹਾ ਸੀਗਾ ਅਤੇ ਆਪਣੇ ਜਿਹੜੇ ਜਿਨ੍ਹਾਂ ਨੇ ਸੇਵਾ ਕਰਵਾਈ ਆ ਉਹਨਾਂ ਨੂੰ ਵੀ ਕਿਹਾ ਸੀਗਾ।
ਬਾਬੇ ਦੇ ਮੈਂਬਰਾਂ ਨੂੰ ਜਿਹਨਾਂ ਨੂੰ?
ਹਾਂਜੀ ਹਾਂਜੀ।
ਹੂੰ। ਤੁਹਾਡੇ ਹੁਣ ਸੱਟ ਕਿੱਥੇ ਕਿੱਥੇ ਲੱਗੀ ਹੈ?
ਮੇਰੇ ਸੱਟ ਇੱਕ ਤਾਂ ਪੈਰ 'ਤੇ ਆ ਜੀ, ਇੱਕ ਬਾਂਹ 'ਤੇ ਆ, ਇੱਕ ਸਿਰ 'ਚ ਆ।
ਸਿਰ ਦੇ ਵਿੱਚ ਜਿਹੜੀ ਸੱਟ ਆ, ਉਹ ਕੀ ਜ਼ਖਮ ਹੈ ਜਾਂ ਮਤਲਬ ਅੰਦਰੂਨੀ ਸੱਟ?
ਨਹੀਂ, ਜ਼ਖਮ ਨਹੀਂ, ਅੰਦਰ ਗੁੱਝੀ ਸੱਟ ਵੱਜ ਗਈ ਹੈ।
ਅੱਛਾ।
ਹਾਂਜੀ, ਮਗਰ ਦੀ ਕੋਈ ਤੇਜ਼ ਧਾਰ ਹਥਿਆਰ।
ਬਾਂਹ 'ਤੇ ਤੁਹਾਡੇ ਕੋਈ ਬਾਂਹ 'ਤੇ ਕੀ ਕਿੰਨੀ ਕੁ ਸੱਟ ਆ?
ਬਾਂਹ 'ਤੇ ਕਾਫੀ ਸੱਟ ਆ ਜੀ ਡੂੰਘੀ।
ਜਦੋਂ ਹਮਲਾ ਤੁਹਾਡੇ ਤੇ ਹੋਇਆ, ਉਦੋਂ ਉਹ ਕਿੰਨੇ ਬੰਦੇ ਸੀਗੇ?
ਉਹ ਤਕਰੀਬਨ ਸੀਗੇ ਵੀਹ ਪੱਚੀ ਜਾਣੇ ਸੀਗੇ ਜੀ। ਸਾਡੇ ਕੋਲ ਸਾਰੀ ਸੀ ਸੀ ਟੀ ਵੀ ਰਿਕਾਰਡਿੰਗ ਪਈ ਆ, ਸਾਰੀ ਜਿਹੜੀ ਉਹਨਾਂ ਨੇ ਭੰਨ ਤੋੜ ਕਰੀ ਆ ਉਹਦੀ ਰਿਕਾਰਡਿੰਗ ਪਈ ਆ, ਪੂਰੇ ਪ੍ਰੂਫ ਪਏ ਨੇ ਸਾਡੇ ਕੋਲ।
ਤੇ ਹੋਰ ਉਹਨਾਂ ਨੇ ਤੁਹਾਨੂੰ ਕੀ ਧਮਕੀ ਲਗਾਉਂਦੇ ਸੀ ਕੋਈ?
ਹਾਂਜੀ, ਧਮਕੀ ਦਿੰਦੇ ਸੀਗੇ ਵੀ ਅਸੀਂ ਵਾਪਸ ਆਵਾਂਗੇ, ਜਾਨੋਂ ਮਾਰਨ ਦੀ ਧਮਕੀ ਦੇ ਰਹੇ ਸੀਗੇ ਵਾਰ ਵਾਰ, ਯਾਨੀ ਕਿ ਮੇਰੇ ਨਾਲ ਖਹਿ ਖਹਿਬਾਜ਼ੀ ਕਰ ਰਹੇ ਸੀਗੇ ਬਿਨਾਂ ਗੱਲ ਤੋਂ। ਅਤੇ ਉਹਨਾਂ ਨੇ
ਤੁਹਾਡੀ ਕੋਈ ਪਹਿਲਾਂ ਲਾਗ ਡਾਟ ਚੱਲਦੀ ਆ ਆਪਸ 'ਚ ਹੀ?
ਨਹੀਂ, ਸਾਡੀ ਪਹਿਲਾਂ ਕੋਈ ਲਾਗ ਡਾਟ ਨਹੀਂ ਚੱਲ ਰਹੀ ਸੀਗੀ। ਬਸ ਇਹ ਥੋੜ੍ਹਾ ਜਿਹਾ ਵੀ ਜਦੋਂ ਪਾਣੀ ਦੇ ਮਾਮਲੇ ਦੇ ਵਿੱਚ ਇਹਨਾਂ ਨੇ ਮੇਰੇ ਨਾਲ ਖਹਿਬਾਜ਼ੀ ਕਰੀ ਆ ਅਤੇ ਇਸ ਤੋਂ ਬਾਅਦ 'ਚ ਮੈਂ ਲੜਾਈ ਖਤਮ ਕਰਨ ਲਈ ਮੈਂ ਪਾਣੀ ਨੂੰ ਜਵਾਬ ਦੇ ਦਿੱਤਾ, ਮੈਂ ਕਿਹਾ ਮੈਂ ਪਾਣੀ ਲੈਂਦਾ ਨਹੀਂ ਹੈਗਾ। ਅਤੇ ਪਰ ਫਿਰ ਵੀ ਇਹਨਾਂ ਨੇ ਜਦੋਂ ਇਹਨਾਂ ਨੇ ਰਿਪੋਰਟ ਲਿਖਾਈ ਸੀ, ਅਸੀਂ ਚਾਰ ਵਾਰੀ ਥਾਣੇ ਜਾ ਕੇ ਮੁੜਿਆ, ਇਹ ਆਏ ਨਹੀਂ ਹੈਗੇ ਜਾਣ ਬੁੱਝ ਕੇ।
ਹੂੰ।
ਇਹਨਾਂ ਦਾ ਇੱਕੋ ਹੀ ਮਕਸਦ ਸੀ ਵੀ ਮੇਰੇ ਨਾਲ ਵੀ ਇਹਨਾਂ ਨੇ ਲੜਨਾ ਵਾ, ਵੀ ਮੈਨੂੰ ਦੇਖਣਾ, ਮੈਨੂੰ ਜਾਨੋਂ ਮਾਰਨ ਦੀ ਧਮਕੀ ਦੇ ਰਹੇ ਸੀ। ਅਤੇ ਇਸ ਤੋਂ ਬਾਅਦ ਵਿੱਚ ਜਦੋਂ ਗੱਲ ਠੰਡੀ ਪਈ ਤਾਂ ਫਿਰ ਫੇਰ ਇਹਨੇ ਮੇਰੇ 'ਤੇ ਹਮਲਾ ਕਰਿਆ। ਦੂਜੇ ਦਿਨ ਜਦੋਂ ਅਸੀਂ ਰਿਪੋਰਟ ਲਿਖਾ ਕੇ ਵਾਪਸ ਆ ਰਹੇ ਸੀਗੇ ਅਤੇ ਫਿਰ ਵੀਹ ਪੱਚੀ ਮੁੰਡੇ ਸੀਗੇ ਜਿਨ੍ਹਾਂ ਨੇ ਯਾਨੀ ਕਿ ਮੇਰਾ ਪਿੱਛਾ ਕਰਿਆ ਅਤੇ ਘਰ ਵੜ ਕੇ ਭੰਨ ਤੋੜ ਕਰੀ ਆ ਸਾਰੀ ਗੱਡੀ, ਸਾਰਾ ਮੋਟਰਸਾਈਕਲ, ਸਾਰਾ ਕੋਠੀ ਦਾ ਫਰਨੀਚਰ ਤਹਿਸ ਨਹਿਸ ਕਰਤਾ। ਉਹ ਸਾਰੀ ਸਾਡੇ ਕੋਲ ਸੀ ਸੀ ਟੀ ਵੀ ਰਿਕਾਰਡਿੰਗ ਪਈ ਆ।
ਤੁਹਾਡੀ ਕੋਈ ਬਾਹਰ ਵੀ ਲੜਾਈ ਹੋਈ ਹੈ ਜਾਂ ਤੁਸੀਂ ਭੱਜ ਕੇ ਘਰੇ ਵੜੇ ਹੋ ਜਦੋਂ ਤੁਹਾਡੇ ਪਿੱਛੇ ਪਿਆ ਉਹ?
ਨਹੀਂ, ਉਹ ਘਰ ਆ ਕੇ ਕੁੱਟਿਆ ਜੀ ਉਹਨਾਂ ਨੇ।
ਮਤਲਬ ਘਰੇ ਹੀ ਆ ਗਏ, ਤੁਹਾਡੇ ਅੰਦਰ ਵੜਿਆ, ਬਾਹਰ ਨਹੀਂ ਤੁਹਾਡੀ ਕੋਈ ਲੜਾਈ ਹੋਈ?
ਹਾਂਜੀ, ਸਿੱਧਾ ਘਰੇ। ਨਹੀਂ, ਬਾਹਰ ਸਾਡੇ ਯਾਨੀ ਕਿ ਪਿੱਛਾ ਕਰਿਆ ਸੀਗਾ।
ਪਿੱਛਾ ਕਿੱਥੋਂ ਤੋਂ ਕਰਦੇ ਆ ਰਹੇ ਸੀ ਉਹ?
ਪਿੱਛਾ ਆਪਣੇ ਜਿਹੜਾ ਚੁਰਸਤਾ ਵਾ ਮੇਨ ਇੱਥੋਂ ਜਿੱਥੋਂ ਸਾਡੇ ਘਰ ਵੱਲ ਨੂੰ ਵਹੀ ਆਉਂਦੀ ਆ, ਉੱਥੋਂ ਉੱਥੋਂ ਇਹਨਾਂ ਨੇ ਪਿੱਛਾ ਕਰਿਆ ਵਾ।
ਤੁਹਾਡਾ ਨਾਮ ਕੀ ਆ?
ਮੇਰਾ ਨਾਂ ਹਰਮਨਪ੍ਰੀਤ ਸਿੰਘ।
ਜਿਨ੍ਹਾਂ ਨੇ ਤੁਹਾਡੇ 'ਤੇ ਹਮਲਾ ਕੀਤਾ, ਉਹਨਾਂ ਦੇ ਕੀ ਕੀ ਨਾਂ ਸੀ?
ਉਹਨਾਂ ਦਾ ਮੇਨ ਤਾਂ ਇੱਕ ਜਸਕਰਨ ਸਿੰਘ ਕਾਲੀ ਆ ਅਤੇ ਇੱਕ ਉਹਨਾਂ ਦਾ ਸਹੁਰਾ ਸਾਹਿਬ ਸੀਗੇ ਅਤੇ ਬਾਕੀ ਤਾਂ ਸਾਰੇ ਅਣਪਛਾਤੇ ਬੰਦੇ ਸੀਗੇ ਬਾਹਰੋਂ ਸੱਦੇ ਵੇ।
ਠੀਕ। ਬੀਬੀ, ਕੀ ਨਾਮ ਤੁਹਾਡਾ?
ਸਿੰਦਰ ਕੌਰ ਆ ਵੀਰ ਜੀ, ਸਿੰਦਰ ਕੌਰ।
ਹਾਂਜੀ, ਕਿਹੜਾ ਪਿੰਡ ਆ ਤੁਹਾਡਾ?
ਝੋਲਡਾ।
ਜਿਹੜੀ ਲੜਾਈ ਹੋਈ ਹੈ, ਕਿਉਂ ਹੋਈ ਤੁਹਾਡੀ, ਉਹ ਕੀ ਕਾਰਨ ਸੀ?
ਸਾਡੀ ਜੀ ਬਾਬਾ ਗੁਰਜੀਤ ਸਿੰਘ ਨੇ ਮੋਟਰ ਲਵਾਈ ਸੀ ਜੀ ਉਹਨਾਂ ਦੀ ਗਲੀ 'ਚ। ਉਹਨਾਂ ਨੇ ਜਾਣ ਕੇ ਹੀ ਆਪਦੀ ਗਲੀ 'ਚ ਮੋਟਰ ਲਵਾਈ। ਉਹ ਲਵਾਈ ਤਾਂ ਸਾਂਝੀ ਸੀ ਸਾਰਿਆਂ ਦੀ, ਕਾਰਨ ਲਵਾਈ ਸੀ ਵੀ ਜਿਨ੍ਹਾਂ ਦੇ ਘਰਾਂ 'ਚ ਨਹੀਂ ਪਾਣੀ ਹੈਗਾ ਵੀ ਸਾਰਿਆਂ ਨੂੰ ਪਾਣੀ ਦੇਣਾ ਇੱਕ ਤੋਂ ਵੱਧ। ਅਤੇ ਉਹਨਾਂ ਨੇ ਜੀ ਆਪਦੀ ਬੀਚ ਆਪਦੇ ਜ਼ੋਰ ਨਾਲ ਮੋਟਰ ਲਵਾ ਲਈ। ਤਾਂ ਜਿਹੜੇ ਸੇਵਾਦਾਰਾਂ ਨੇ ਕਿਹਾ ਸੀ ਵੀ ਅਸੀਂ ਤੁਹਾਨੂੰ ਪਾਣੀ ਦੇਵਾਂਗੇ, ਉਹਨਾਂ ਨੇ ਇਸ ਬੱਚੇ ਨੂੰ ਕਹਿ ਤਾ ਵੀ ਤੂੰ, ਇਹ ਬੱਚੇ ਨੇ ਕਿਹਾ ਉਹਨਾਂ ਨੂੰ ਵੀ ਮੇਰਾ ਪੈਪ ਪਵਾ ਦਿਓ। ਉਹ ਇਹਨੂੰ ਕਹਿੰਦੇ ਵੀ ਇਹ ਕਿੱਡੀ ਕੁ ਵੱਡੀ ਗੱਲ ਆ, ਪਾਣੀ ਤੁਹਾਡੀ ਖਾਤਰ ਹੀ ਮੋਟਰ ਲਾਈ ਆ, ਵੀ ਤੂੰ ਮਿਣ ਕੇ ਤਾਰ ਪਾ ਲਾ, ਜੇ ਤੈਨੂੰ ਕੁਛ ਬੋਲਣਗੇ ਉਹ ਵੀ ਤੂੰ ਸਾਡੀ ਗੱਲ ਕਰਾ ਲਈ, ਵੀ ਤੂੰ ਆਪ ਨਾ ਕੁਛ ਕਹੀਂ। ਇਹ ਬੱਚੇ ਦੇ ਹੱਥ 'ਚ ਫੀਤਾ ਸੀ, ਇਹ ਹਜੇ ਸੜਕ 'ਤੇ ਹੀ ਗਿਆ, ਕੋਈ ਵੀ ਚ ਵੀ ਨਹੀਂ ਸੀ ਉਹਨਾਂ ਦੇ ਵੜਿਆ। ਮੈਂ ਵੀ ਕੋਲੇ ਖੜ੍ਹੀ ਸੀ। ਉਹ ਜੀ ਚੁੰਬੜ ਗਏ, ਉਹ ਇਹਨੂੰ ਕਹਿਣ ਲੱਗ ਗਏ ਵੀ ਤੂੰ ਕਿਹਨੂੰ ਪੁੱਛ ਕੇ ਤਾਰ ਪਾਉਣ ਇੱਧਰ ਮਿਣਤੀ ਕਰਨ ਆਇਆ? ਕੋਈ ਤਾਰ ਵੀ ਹੱਥ 'ਚ ਹੈ ਨਹੀਂ ਸੀ ਇਹਦੇ, ਕੁਛ ਨਹੀਂ ਸੀਗਾ।
ਬਸ ਮਿਹਨਤੀ ਕਰਨ ਦੀ ਖਾਤਰ ਫੀਤਾ ਚੱਕ ਕੇ ਸੜਕ 'ਤੇ ਹੀ ਖੜਾ ਸੀ। ਜਦੋਂ ਉਹ ਚੁੰਬੜ ਗਏ ਦੋਨੇ ਚਾਚਾ ਭਤੀਜਾ, ਇਹਨੂੰ ਕਹਿਣ ਲੱਗ ਗਏ ਵੀ ਤੂੰ ਕਿਹਨੂੰ ਪੁੱਛ ਕੇ ਮਿਣਤੀ ਕਰਨ ਲੱਗਦਾ? ਇਹ ਕਹਿੰਦਾ ਵੀ ਮੈਨੂੰ ਉਹਨਾਂ ਨੇ ਕਿਹਾ ਸੇਵਾਦਾਰਾਂ ਨੇ ਵੀ ਤੁਹਾਡੀ ਖਾਤਰ ਮੋਟਰ ਲਾਈ ਆ, ਤੁਹਾਨੂੰ ਸਾਰਿਆਂ ਨੂੰ ਪਾਣੀ ਮਿਲੂ। ਕਹਿੰਦੇ ਅਸੀਂ ਪਾਣੀ ਨਹੀਂ ਦੇਣਾ। ਫਿਰ ਇਹ ਤੋਂ ਫੋਨ ਖੋਹ ਕੇ ਉਹਨਾਂ ਨੇ, ਚਾਚੇ ਭਤੀਜੇ ਨੇ ਦੋਹਾਂ ਨੇ ਫੋਨ 'ਤੇ ਉਹਨਾਂ ਨਾਲ ਗੱਲ ਕਰੀ ਸੇਵਾਦਾਰਾਂ ਨਾਲ। ਸੇਵਾਦਾਰਾਂ ਨੂੰ ਕਹਿੰਦੇ ਵੀ ਅਸੀਂ ਪਾਣੀ ਨਹੀਂ ਦੇਣਾ ਇਹਨਾਂ ਨੂੰ, ਵੀ ਸਾਡੀ ਮੋਟਰ ਨੌ ਘਰਾਂ ਦੀ, ਵੀ ਅਸੀਂ ਦਸਵਾਂ ਘਰ ਨਹੀਂ ਵਾੜਨਾ। ਚੱਲ ਜਦੋਂ ਉਹਨਾਂ ਨੂੰ ਸੇਵਾਦਾਰਾਂ ਨੂੰ ਇਹਨਾਂ ਨੇ ਜਵਾਬ ਦੇ ਤਾ, ਉਹਨਾਂ ਨੇ ਜਿਨ੍ਹਾਂ ਦੀ ਬੀਹੀ 'ਚ ਮੋਟਰ ਲੱਗੀ ਆ ਗਲੀ 'ਚ, ਉਸੇ ਵਕਤ ਮੈਂ ਜੀ ਇਹਨੂੰ ਪਾਸੇ ਕਰਕੇ ਬੱਚੇ ਨੂੰ ਆਪਦੇ ਬਾਰ 'ਚ ਕਰਤਾ ਵੀ ਲੜਾਈ ਹੋਊਗੀ। ਉਹਨਾਂ ਨੂੰ ਮੈਂ ਉਹਨਾਂ ਦੇ ਮੱਥੇ ਕਰਤਾ, ਇਹਨੂੰ ਮੈਂ ਆਪਦੇ ਮੱਥੇ ਕਰਤਾ, ਮੈਂ ਵਿਚਾਲੇ ਖੜ੍ਹੀ ਹਾਂ ਸੜਕ 'ਤੇ। ਮੇਰੇ ਉੱਤੋਂ ਦੀ ਹੋ ਕੇ ਉਹ ਮੁੰਡਾ ਜਿਹਨੂੰ ਜਸਕਰਨ ਕਹਿੰਦੇ ਆ, ਉਹ ਇਹਦੇ ਗਲ ਨੂੰ ਚੁੰਬੜ ਗਿਆ ਸਾਡੇ ਬਾਰ 'ਚ।
ਤੁਹਾਡੇ ਸੱਟ ਕਿੰਨੀ ਕੁ ਆਈ?
ਮੇਰੇ ਜੀ ਗੁੱਝੀਆਂ ਸੱਟਾਂ ਬਾਹਲੀਆਂ ਵੱਜੀਆਂ ਹੋਈਆਂ, ਬਾਹਲੀਆਂ ਗੁੱਝੀਆਂ ਸੱਟਾਂ ਵੱਜੀਆਂ ਹੋਈਆਂ।
ਤੁਸੀਂ ਹੁਣ ਪੁਲਿਸ ਤੋਂ ਕੀ ਮੰਗ ਕਰਦੇ ਹੋ?
ਅਸੀਂ ਜੀ ਬਸ ਸਾਨੂੰ ਅਸੀਂ ਤਾਂ ਇਹੀ ਮੰਗ ਆ ਸਾਡੀ ਤਾਂ ਵੀ ਬਸ ਜਿਵੇਂ ਸਾਨੂੰ ਉਹਨਾਂ ਨੇ ਮਾਰਨਾ ਮਿਥਿਆ ਗਾ, ਵੀ ਉਹਨਾਂ ਦਾ ਹੱਲ ਹੋਣਾ ਚਾਹੀਦਾ ਸਾਰੇ ਟੱਬਰ ਦਾ।
ਠੀਕ ਹੈ ਜੀ।
ਜਿਵੇਂ ਸਾਨੂੰ ਉਹਨਾਂ ਨੇ ਹੈਰਾਨ ਕੀਤਾ, ਅਸੀਂ ਤਾਂ ਪਾਣੀ ਦਾ ਵੀ ਖਹਿੜਾ ਛੱਡਤਾ ਸੀ ਵੀ ਅਸੀਂ ਪਾਣੀ ਨਹੀਂ ਲੈਂਦੇ, ਹੱਥ ਬੰਨ੍ਹਤੇ ਸੀ ਉਹਨਾਂ ਮੂਹਰੇ ਵੀ ਸਾਨੂੰ ਤੰਗ ਨਾ ਕਰੋ। ਤੀਹ ਤਰੀਕ ਦੀ ਗੱਲ ਹੋਈ ਪਈ ਆ, ਉਹਨਾਂ ਨੇ ਸਾਡੇ 'ਤੇ ਫੇਰ ਵੀ ਰਿਪੋਰਟ ਦਿੱਤੀ। ਚੱਲ ਅਸੀਂ ਪਹਿਲਾਂ ਦਿੱਤੀ ਨਹੀਂ ਸੀ, ਸਾਨੂੰ ਕੋਈ ਪਤਾ ਨਹੀਂ ਸੀ। ਫੇਰ ਉਹਨਾਂ ਨੇ ਸਾਨੂੰ ਥਾਣੇ ਦੇ ਵਿੱਚ ਤਿੰਨ ਵਾਰੀ ਸੱਦਿਆ, ਅਸੀਂ ਤਿੰਨ ਵਾਰੀ ਗਏ ਆ, ਉਹ ਉੱਥੇ ਪੇਸ਼ ਨਹੀਂ ਹੋਏ।
ਠੀਕ ਹੈ ਜੀ।
ਅਤੇ ਅਸੀਂ ਹੁਣ ਵਾਪਸ ਆ ਗਏ। ਫਿਰ ਸਾਨੂੰ ਸਰਪੰਚ ਵੀ ਕਹਿਣ ਲੱਗ ਗਿਆ ਵੀ ਜਦੋਂ ਤੁਹਾਨੂੰ ਇਹ ਨਹੀਂ ਜਾਂਦੇ, ਤੁਸੀਂ ਕਿਉਂ ਜਾਂਦੇ ਹੋ? ਉਹਨਾਂ ਨੇ ਵੀ ਕਹਿ ਤਾ ਵੀ ਜਦੋਂ ਉਹ ਅਸੀਂ ਉਹਨਾਂ ਨੂੰ ਕਹਿ ਤਾ ਵੀ ਜਦ ਉਹਨਾਂ ਨੂੰ ਪਹਿਲਾਂ ਪੇਸ਼ ਕਰੋ, ਅਸੀਂ ਤਾਂ ਫਿਰ ਆਈ ਜਾਣਾ, ਸਾਡੇ ਤਿੰਨ ਗੇੜੇ ਲੱਗ ਗਏ ਥਾਣੇ 'ਚ, ਵੀ ਅਸੀਂ ਨਹੀਂ ਹੁਣ ਆ ਸਕਦੇ। ਉਦੋਂ ਬਾਅਦ 'ਚ ਚੱਲ ਜੀ ਇਹਨਾਂ ਨੇ ਕੋਈ ਉੱਤਾ ਚੱਕਿਆ ਨਾ ਜਾਣ ਦਾ। ਚੱਲ ਅਸੀਂ ਵੀ ਚੁੱਪ ਕਰ ਗਏ ਵੀ ਚੱਲ ਜਦੋਂ ਇਹ ਚੁੱਪ ਕਰ ਗਏ, ਅਸੀਂ ਵੀ ਹਟ ਗਏ, ਅਸੀਂ ਵੀ ਨਹੀਂ ਕੋਈ ਕਾਰਵਾਈ ਕਰੀ। ਉਹਨਾਂ ਨੇ ਉਹ ਵੀ ਨਹੀਂ ਬੋਲੇ ਹੈਗੇ। ਅਸੀਂ ਆਖਿਆ ਵੀ ਚਲੋ ਪਾਣੀ ਦਾ ਹੀ ਰੌਲਾ, ਪਾਣੀ ਦਾ ਅਸੀਂ ਨਾ ਲਵਾਂਗੇ, ਵੀ ਚੱਲ ਲੜਾਈ ਖਤਮ ਆ। ਹੁਣ ਤਾਂ ਆਹ ਗੱਲ ਦਾ ਤਾਂ ਪਤਾ ਨਹੀਂ ਸੀ ਜਿਹੜਾ ਪਰਸੋਂ ਉਹਨੇ ਇੱਟਾਂ ਰੋੜੇ ਚਲਾਏ ਆ ਮੁੰਡੇ ਨੇ ਜਾਣ ਕੇ। ਪਹਿਲਾਂ ਇੱਟਾਂ ਚਲਾਉਣ ਲੱਗ ਗਿਆ, ਫਿਰ ਦਾਤੀ ਚੱਕ ਲਿਆ, ਫਿਰ ਕਰਤਾਂ ਲੈ ਆਇਆ, ਫਿਰ ਸਾਨੂੰ ਅੰਦਰ ਵਾੜਤਾ, ਕਹਿੰਦਾ ਵੀ ਬਾਹਰ ਜਮਾਂ ਹੀ ਨਹੀਂ ਤੁਹਾਨੂੰ ਨਿਕਲਣ ਦੇਣਾ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਸਾਡੇ ਜੀ ਉੱਧਰ ਬਹੁਤ ਜ਼ਿਆਦਾ ਕਰਤਾ, ਜਾਣੀ ਦੀ ਸਾਡਾ ਘਰ ਤਾਂ ਗਿਆ ਬਚ ਮਾਰ ਕੇ ਵਿੱਚ ਜਾਣੀ ਦੀ ਤਖਤਿਆਂ ਦੇ। ਜਾਣੀ ਦੀ ਜਿਹੜਾ ਸਾਡਾ ਇੱਧਰ ਘਰ ਆਗਾ, ਕੋਠੀ ਪਾਈ ਹੋਈ ਆ ਮੁੰਡੇ ਦੀ, ਜਾਣੀ ਦੀ ਇਹਦੇ ਘਰੇ ਅਸੀਂ ਭੱਜ ਕੇ ਕੱਲ੍ਹ ਅਸੀਂ ਰਿਪੋਰਟ ਫੇਰ ਦੇ ਕੇ ਆਂਦੀ ਆ। ਅਸੀਂ ਥਾਣੇ ਤੋਂ ਆਉਂਦੇ ਸੀ, ਸਾਡੇ ਮਗਰ ਲੱਗ ਗਏ, ਮੂਹਰੇ ਹੀ ਖੜ੍ਹੇ ਸੀ।
ਹੁਣ ਪੁਲਿਸ ਆਈ ਤੁਹਾਡੇ ਕੋਲ ਜੀ?
ਅੱਜ ਤੱਕ ਹਜੇ ਤੱਕ ਆਈ ਨਹੀਂ, ਕੱਲ੍ਹ ਦੀ ਆਈ ਨਹੀਂ। ਤੇ ਸਾਡੇ ਮੂਹਰੇ ਖੜ੍ਹੇ ਸੀ, ਸਾਡੇ ਰਿਸ਼ਤੇਦਾਰ ਸਾਡੇ ਨਾਲ ਆਉਂਦੇ ਸੀ। ਉਹ ਕਹਿੰਦੇ ਵੀ ਤੁਹਾਨੂੰ ਅਸੀਂ ਘਰੇ ਛੱਡ ਕੇ ਆਵਾਂਗੇ। ਅਸੀਂ ਆਖਿਆ ਵੀ ਅਸੀਂ ਇਕੱਲਿਆਂ ਨੇ ਨਹੀਂ ਜਾਣਾ, ਸਾਨੂੰ ਪਤਾ ਤਾਂ ਲੱਗ ਗਿਆ ਸੀ ਵੀ ਮੰਡੀਰ ਖੜ੍ਹੀ ਆਈ ਘਰੇ ਲਿਆਂਦੀ ਹੋਈ ਆ ਉਹਨਾਂ ਦੀ। ਅਸੀਂ ਆਖਿਆ ਅਸੀਂ ਰਾਹ ਬਦਲ ਕੇ ਆਪਦੇ ਘਰੇ ਜਾ ਵੜਾਂਗੇ ਦੂਜੇ ਘਰੇ, ਅਸੀਂ ਆਪਦੇ ਘਰੇ ਨਹੀਂ ਜਾਂਦੇ। ਉਹ ਸਾਡੇ ਜਿਹੜੇ ਰਿਸ਼ਤੇਦਾਰੀ ਵਾਲੇ ਸੀ, ਉਹ ਸਾਡੇ ਨਾਲ ਨਾਲ ਆਉਂਦੇ ਸੀ ਗੱਡੀ ਲਈ। ਅਤੇ ਜਦੋਂ ਉਹ ਮੂਹਰੇ ਖੜ੍ਹੇ ਸੀ, ਅਸੀਂ ਤਾਂ ਦਮ ਦੇਣੇ ਉਹਨਾਂ ਦੇ ਕੋਲ ਦੀ ਮੋਟਰਸਾਈਕਲ ਮੋੜ ਕੇ ਅਸੀਂ ਆਪਦੇ ਘਰੇ ਚਲੇ ਗਏ ਦੂਜਿਆਂ ਦੇ, ਜਿਹੜੇ ਸਾਡੇ ਦੂਜੇ ਘਰ ਵਾਲੇ ਨੇ। ਅਤੇ ਉਹ ਗੱਡੀ ਵਾਲਿਆਂ ਨੇ ਉੱਥੇ ਉਹਨਾਂ ਕੋਲੇ ਗੱਡੀ ਰੋਕ ਲਈ ਵੀ ਕਾਰਨ ਕੀ ਆ, ਤੁਸੀਂ ਕਿਵੇਂ ਘੇਰਿਆ ਇਹਨਾਂ ਨੂੰ। ਉਹਨਾਂ ਨਾਲ ਜਦ ਬਹਿਸ ਬਹੁਤ ਜ਼ਿਆਦਾ ਕਰਨ ਲੱਗ ਗਏ ਸਾਡੇ ਰਿਸ਼ਤੇਦਾਰ ਉਹਨਾਂ ਕੋਲ। ਮੁੰਡੇ ਤਿੰਨ ਸੀ ਪਹਿਲਾਂ ਤਾਂ, ਉਦੋਂ ਬਾਅਦ 'ਚ ਤਾਂ ਉਹਨਾਂ ਨੇ ਫੋਨ ਕਰਕੇ ਨਿਰੇ ਹੀ ਸੱਦ ਲਏ, ਵੀਹ ਪੱਚੀ ਮੁੰਡੇ ਖੜ੍ਹੇ ਸੀ ਨੇੜੇ ਕਿਤੇ। ਫਿਰ ਤਾਂ ਸਾਨੂੰ ਉਹਨਾਂ ਨੇ ਅੰਦਰ ਵੜਨ ਨਹੀਂ ਦਿੱਤਾ। ਅੰਦਰ ਵੜਦਿਆਂ ਦੇ ਪਹਿਲਾਂ ਤਾਂ ਅੰਦਰ ਵੜਦਿਆਂ ਦੇ ਧੂ ਘੜੀਸ ਕਰ ਗਏ। ਗਾਹਾਂ ਗਏ ਤਾਂ ਜੀ ਇਹ ਸਾਡੇ ਜਿਹੜੀ ਘਰ ਦੀ ਮਾਲਕਣੀ ਆ, ਇਹ ਰਸੋਈ 'ਚ ਰੋਟੀ ਲਾਹੁੰਦੀ ਸੀ, ਇਹਨੂੰ ਚੁੰਬੜ ਗਏ ਰਸੋਈ 'ਚ, ਇਹਦੀ ਖਿੱਚ ਧੂਹ ਕਰੀ। ਬਾਅਦ 'ਚ ਅਸੀਂ ਇਹਦੇ ਨਾਲ ਚੁੰਬੜੇ, ਅਸੀਂ ਇਹਨੂੰ ਘੜੀਸ ਕੇ ਅੰਦਰ ਲੈ ਕੇ ਗਏ। ਅੰਦਰ ਦਵਾ ਦਵ ਜਾ ਕੇ ਅਸੀਂ ਕੁੰਡੀਆਂ ਲਾਈਆਂ, ਨਾਲ ਅਸੀਂ ਆਪ ਖੜ੍ਹੇ ਦਫ਼ਤਿਆਂ ਦੇ। ਪਹਿਲਾਂ ਉਹ ਸਾਰਿਆਂ ਨੇ ਕੋਠੀ ਨੂੰ ਘੇਰਾ ਪਾ ਲਿਆ, ਕੰਧਾਂ ਉੱਤੋਂ ਦੀ ਟੱਪ ਕੇ ਅੰਦਰ ਆ ਗਏ। ਅੰਦਰ ਆ ਕੇ ਉਹਨਾਂ ਨੇ ਗਾਹਾਂ ਜਿਹੜੇ ਅੰਦਰ ਅਸੀਂ ਸੀ, ਉਹ ਕਮਰੇ ਦੇ ਸ਼ੀਸ਼ੇ ਭੰਨਣ ਲੱਗ ਗਏ ਸਾਰੇ, ਵੀ ਉਹ ਖੜ੍ਹੇ ਆਏਂ ਕਹਿਣ ਲੱਗ ਗਏ ਵੀ ਆਹ ਖੜ੍ਹੇ ਆ, ਹੁਣ ਸ਼ੀਸ਼ੇ ਭੰਨ ਕੇ ਜਾਲੀ ਪੱਟ ਕੇ ਵੀ ਇਹਨਾਂ ਨੂੰ ਮਾਰ ਕੇ ਹੀ ਜਾਵਾਂਗੇ। ਇੱਕ ਵਾਰੀ ਦਾ ਨੁਕਸਾਨ ਕਰਕੇ ਚਲੇ ਗਏ ਸੀ, ਦੁਬਾਰੇ ਮੁੜ ਕੇ ਫੇਰ ਵੀ ਆ ਗਏ।
ਠੀਕ ਹੈ ਜੀ, ਕੋਈ
ਵੀ ਆਹ ਕਾਰਨ ਹੋਈ ਆ ਸਾਡੇ ਨਾਲ। ਅਸੀਂ ਤਾਂ ਕਹਿੰਦੇ ਜਿਵੇਂ ਸਾਡੇ ਨਾਲ ਕੀਤੀਆਂ ਜੀ, ਉਹਨਾਂ ਨਾਲ ਵੀ ਆਹੀ ਹੋਣੀ ਚਾਹੀਦੀ ਹੈ।
ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਆ ਆਪਣਾ?
ਏਐਸਆਈ ਸੁਲੱਖਣ ਸਿੰਘ ਜੀ, ਮੈਂ ਥਾਣੇ ਠੂਰ ਤੌਰ ਤਫਤੀਸ਼ ਕਰ ਰਿਹਾ।
ਜੀ ਸਰ। ਸਰ, ਇੱਕ ਜਿਹੜੀ ਅ, ਲੜਾਈ ਹੋਈ ਆ ਝੋਰੜਾਂ ਪਿੰਡ ਦੇ ਵਿੱਚ, ਉਸ ਦੇ ਬਾਰੇ ਤ- ਤੁਹਾਡੇ ਕੋਲੇ ਕੰਪਲੇਂਟ ਗਈ ਹੋਣੀ ਜਾਂ?
ਜੀ। ਹਾਂਜੀ, ਸਾਡੇ ਕੋਲ ਤਿੰਨ ਐਮਐਲਆਰ ਆਈਆਂ ਝੋਰੜਾਂ ਪਿੰਡ ਤੋਂ।
ਜੀ ਸਰ।
ਅਸੀਂ ਹੁਣ ਸਿਵਲ ਹਸਪਤਾਲ ਇੱਥੇ ਪਹੁੰਚੇ ਹਾਂ ਤੇ ਬਿਆਨ ਲਿਖ ਲਿਆ ਉਹਨਾਂ ਦਾ।
ਜੀ ਸਰ।
ਅਗਲੀ ਕਾਰਵਾਈ ਕਰ ਰਹੇ ਹਾਂ, ਬਣਦੀ ਕਾਰਵਾਈ ਜਿਹੜੀ ਕਰ ਰਹੇ ਹਾਂ।
ਠੀਕ ਹੈ ਜੀ, ਠੀਕ ਹੈ ਜੀ।